Khanna ਵਿੱਚ ਪੁਲਿਸ ਮੁਕਾਬਲਾ, ਕਥਿਤ ਦੋਸ਼ੀ ਅਰੁਣ ਕੁਮਾਰ ਗੋਲੀ ਲੱਗਣ ਤੋਂ ਬਾਅਦ ਗ੍ਰਿਫਤਾਰ, ਮੌਕੇ ਤੋਂ 32 ਬੋਰ ਦੀ ਪਿਸਟਲ ਵੀ ਬਰਾਮਦ। Khanna ਵਿੱਚ ਹੋਏ ਪੁਲਿਸ ਮੁਕਾਬਲੇ ਵਿੱਚ ਇੱਕ ਖਤਰਨਾਕ ਲੁਟੇਰੇ ਨੂੰ ਗੋਲੀ ਲੱਗਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ।
ਕਾਫੀ ਪੁਰਾਣਾ ਚੋਰ ਹੈ ਇਹ, ਹੁਣ ਵੀ 5 ਮਹੀਨੇ ਦੀ ਸਜ਼ਾ ਕੱਟ ਕੇ ਆਇਆ 172/24 ਮੁਕੱਦਮੇ 'ਚ, ਥਾਣੇ ਸਦਰ ਦਾ ਹੀ ਮੁਕੱਦਮਾ
ਰਿਕਵਰੀ ਦੇ ਲਈ ਇਹਨੂੰ ਉੱਥੇ ਲੈ ਕੇ ਗਏ। ਉੱਥੇ ਇੰਸਟੈਡ ਆਫ ਜੂਲਰੀ ਉੱਥੇ ਇਹਨੇ ਇੱਕ ਦੇਸੀ ਕੱਟਾ ਲੁਕੋ ਕੇ ਰੱਖਿਆ ਸੀਗਾ। ਇਹਨੇ ਉਹ ਕੱਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਭੱਜਣ ਦੀ ਨੀਅਤ ਨਾਲ ਫਾਇਰਿੰਗ ਕੀਤੀ ਤੇ ਭੱਜਣ ਦੀ ਕੋਸ਼ਿਸ਼ ਵੀ ਕੀਤੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਪੁਲਿਸ ਮੁਕਾਬਲਾ, ਕਥਿਤ ਦੋਸ਼ੀ ਅਰੁਣ ਕੁਮਾਰ ਗੋਲੀ ਲੱਗਣ ਤੋਂ ਬਾਅਦ ਗ੍ਰਿਫਤਾਰ, ਮੌਕੇ ਤੋਂ 32 ਬੋਰ ਦੀ ਪਿਸਟਲ ਵੀ ਬਰਾਮਦ। Khanna ਵਿੱਚ ਹੋਏ ਪੁਲਿਸ ਮੁਕਾਬਲੇ ਵਿੱਚ ਇੱਕ ਖਤਰਨਾਕ ਲੁਟੇਰੇ ਨੂੰ ਗੋਲੀ ਲੱਗਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਕਥਿਤ ਲੁਟੇਰੇ ਦੀ ਪਹਿਚਾਣ ਅਰੁਣ ਕੁਮਾਰ ਵਾਸੀ ਕਬਜ਼ਾ ਫੈਕਟਰੀ ਰੋਡ Khanna ਵਜੋਂ ਹੋਈ ਹੈ। ਕਥਿਤ ਦੋਸ਼ੀ ਅਨੇਕਾਂ ਚੋਰੀਆਂ ਅਤੇ ਲੁੱਟਾਂ ਖੋਹਾਂ ਦੇ ਮਾਮਲਿਆਂ ਵਿੱਚ ਪੁਲਿਸ ਨੂੰ ਪਹਿਲਾਂ ਤੋਂ ਹੀ ਲੋੜੀਂਦਾ ਸੀ। ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਨੇ ਦੱਸਿਆ ਕਿ ਇਹ ਕਾਰਵਾਈ ਥਾਣਾ ਸਿਟੀ 2 Khanna ਅਧੀਨ ਆਉਂਦੇ ਮਿਲਟਰੀ ਗਰਾਊਂਡ ਵਿੱਚ ਕੀਤੀ ਗਈ, ਜਿੱਥੇ ਕਥਿਤ ਦੋਸ਼ੀ ਨੇ 32 ਬੋਰ ਪਿਸਤੌਲ ਨਾਲ ਪੁਲਿਸ ਉੱਤੇ ਗੋਲੀਬਾਰੀ ਕੀਤੀ। ਜਵਾਬੀ ਕਾਰਵਾਈ ਵਿੱਚ ਉਸ ਨੂੰ ਲੱਤ ਵਿੱਚ ਇੱਕ ਗੋਲੀ ਲੱਗੀ ਅਤੇ ਉਸ ਨੂੰ ਤੁਰੰਤ ਸਿਵਲ ਹਸਪਤਾਲ Khanna ਵਿੱਚ ਦਾਖਲ ਕਰਵਾਇਆ ਗਿਆ। ਸਿਟੀ ਥਾਣਾ 2 ਦੀ ਪੁਲਿਸ ਨੇ ਅਰੁਣ ਕੁਮਾਰ ਵਾਸੀ ਕਬਜ਼ਾ ਫੈਕਟਰੀ ਰੋਡ Khanna ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਚੋਰੀ ਦੇ ਮਾਮਲੇ ਵਿੱਚ ਲੋੜੀਂਦਾ ਸੀ। ਉਸਨੇ ਕਰਤਾਰ ਨਗਰ ਦੇ ਇੱਕ ਘਰ ਵਿੱਚ ਚੋਰੀ ਕੀਤੀ ਸੀ। ਇਸ ਗਰੀਬ ਪਰਿਵਾਰ ਦੀ ਧੀ ਦਾ ਵਿਆਹ ਸੀ। ਅਰੁਣ ਉੱਥੋਂ ਸਾਰਾ ਸਮਾਨ ਲੈ ਗਿਆ ਸੀ। ਜਦੋਂ ਉਸ ਦੀ ਭਾਲ ਜਾਰੀ ਸੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਮੁਲਜ਼ਮ ਨੇ ਸਵੀਕਾਰ ਕੀਤਾ ਕਿ ਉਸਨੇ ਚੋਰੀ ਦਾ ਸੋਨਾ ਮਿਲਟਰੀ ਗਰਾਊਂਡ ਵਿੱਚ ਲੁਕਾ ਕੇ ਰੱਖਿਆ ਹੈ। ਜਦੋਂ ਪੁਲਿਸ ਪਾਰਟੀ ਨੇ ਦੋਸ਼ੀ ਨੂੰ ਮਿਲਟਰੀ ਗਰਾਊਂਡ ਵਿੱਚ ਸਥਿਤ ਇੱਕ ਖੰਡਰ ਇਮਾਰਤ ਵਿੱਚ ਲੈ ਗਈ ਤਾਂ ਅਰੁਣ ਨੇ ਇੱਕ ਕੋਨੇ ਵਿੱਚ ਲੁਕਾਇਆ 32 ਬੋਰ ਦਾ ਦੇਸੀ ਪਿਸਤੌਲ ਕੱਢਿਆ ਅਤੇ ਪੁਲਿਸ ਪਾਰਟੀ ਉੱਤੇ ਹਮਲਾ ਕਰ ਦਿੱਤਾ। ਪੁਲਿਸ ਦੀ ਜਾਨ ਮਾਲ ਦੀ ਰਾਖੀ ਲਈ ਐਸਐਚਓ ਨੇ ਆਪਣੀ ਸਰਵਿਸ ਪਿਸਤੌਲ ਤੋਂ ਗੋਲੀ ਚਲਾਈ, ਜੋ ਦੋਸ਼ੀ ਦੀ ਸੱਜੀ ਲੱਤ ਵਿੱਚ ਲੱਗੀ। ਦੋਸ਼ੀ ਨੂੰ ਤੁਰੰਤ ਜ਼ਖਮੀ ਹਾਲਤ ਵਿੱਚ ਫੜ ਲਿਆ ਗਿਆ ਤੇ ਐਂਬੂਲੈਂਸ ਉਪਲਬਧ ਨਾ ਹੋਣ ਕਰਕੇ ਉਸ ਨੂੰ ਸਰਕਾਰੀ ਗੱਡੀ ਵਿੱਚ ਸਿਵਲ ਹਸਪਤਾਲ ਲਿਜਾਇਆ ਗਿਆ। ਫੋਰੈਂਸਿਕ ਜਾਂਚ ਟੀਮ ਦੇ ਆਉਣ ਤੱਕ ਮੌਕੇ ਨੂੰ ਸੀਲ ਕਰ ਦਿੱਤਾ ਗਿਆ ਹੈ। ਦੋਸ਼ੀ ਵਿਰੁੱਧ ਪੁਲਿਸ ਪਾਰਟੀ ਨੇ ਕਾਤਲਾਨਾ ਹਮਲਾ, ਡਿਊਟੀ ਵਿੱਚ ਰੁਕਾਵਟ ਪਾਉਣ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਦਾ ਇੱਕ ਹੋਰ ਮਾਮਲਾ ਦਰਜ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਅਰੁਣ ਕੁਮਾਰ ਪਹਿਲਾਂ ਤੋਂ ਵੀ ਚੋਰੀ ਦੇ ਮਾਮਲਿਆਂ ਵਿੱਚ ਨਾਮਜ਼ਦ ਸੀ।
ਅਤੇ ਉਹ 30 ਜਨਵਰੀ 2025 ਨੂੰ ਜ਼ਮਾਨਤ ਉੱਤੇ ਜੇਲ੍ਹ ਤੋਂ ਬਾਹਰ ਆਇਆ ਸੀ। ਆਉਂਦੇ ਹੀ ਉਸਨੇ ਦੁਬਾਰਾ ਚੋਰੀਆਂ ਤੇ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦੂਜੇ ਪਾਸੇ ਮੁਕਾਬਲੇ ਤੋਂ ਬਾਅਦ ਐਸਐਸਪੀ Khanna ਡਾਕਟਰ ਜੋਤੀ ਯਾਦਵ ਨੇ ਵੀ ਮੌਕੇ ਦਾ ਦੌਰਾ ਕੀਤਾ ਅਤੇ ਉਹਨਾਂ ਨੇ Khanna ਪੁਲਿਸ ਦੀ ਬਹਾਦਰੀ ਦੀ ਪ੍ਰਸ਼ੰਸਾ ਕੀਤੀ।
ਇਹ ਜੀ ਸਾਡੇ ਕੋਲੇ Arun Kumar son of Jatinder Kumar arrest ਕੀਤਾ ਹੋਇਆ ਸੀ FIR number 92 ਚ, ਤੇ ਕਾਫੀ ਪੁਰਾਣਾ ਚੋਰ ਹੈ ਇਹ। ਹੁਣ ਵੀ 5 ਮਹੀਨੇ ਦੀ ਸਜ਼ਾ ਕੱਟ ਕੇ ਆਇਆ 172/24 ਮੁਕੱਦਮੇ 'ਚ, ਥਾਣੇ ਸਦਰ ਦਾ ਹੀ ਮੁਕੱਦਮਾ ਸੀ। ਜਨਵਰੀ 'ਚ ਇਹ ਬੇਲ ਤੇ ਆਇਆ ਤੇ ਆਉਂਦੇ ਸਾਰ ਇਹਨੇ ਫੇਰ ਆਪਦਾ ਚੋਰੀਆਂ ਦਾ ਤੇ ਸਨੈਚਿੰਗ ਦਾ ਸ਼ੁਰੂ ਕਰਤਾ ਸੀ ਕੰਮ। ਇਹਦੇ ਤੋਂ 7-8 ਮੋਬਾਈਲ ਮਿਲੇ ਆ, ਜਿਹੜੇ ਲੋਕਾਂ ਨੇ ਆਪਦੇ ਆਪਦੇ ਮੋਬਾਈਲ ਪਛਾਣ ਵੀ ਕਰ ਲਏ ਆ। ਤੇ ਇਹਨੇ ਘਰਾਂ 'ਚ ਵੀ ਚੋਰੀਆਂ ਕੀਤੀਆਂ ਸੀ ਜਿੱਥੋਂ ਗੋਲਡ ਵਗੈਰਾ ਗਿਆ ਸੀ। ਅੱਜ ਇਹਨੇ ਆਈਓ ਕੋਲੇ ਇਨਕਸ਼ਾਫ ਕੀਤਾ ਵੀ ਮੇਰਾ ਕੁਝ ਗੋਲਡ ਲੁਕੋਇਆ ਹੋਇਆ ਇੱਥੇ ਆਰਮੀ ਗਰਾਊਂਡ ਦੇ ਜਿਹੜੇ ਖੰਡਰ ਹੈ ਇਹਨਾਂ 'ਚ। ਤੇ ਜਦੋਂ ਉਹਨੂੰ ਗੋਲਡ ਦੀ ਰਿਕਵਰੀ ਕਰਨ ਲੈ ਕੇ ਆਏ ਹੈ ਤੇ ਉਹਨੇ ਇੱਥੇ ਇੱਕ ਆਪਦਾ 32 ਬੋਰ ਪਿਸਟਲ ਲੁਕੋਇਆ ਹੋਇਆ ਸੀ। ਉਹਨੇ ਉਹ ਪਿਸਟਲ ਕੱਢ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ। ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ, ਜਿਹੜਾ ਉਹਦੇ ਇੱਕ ਲੱਤ 'ਚ, ਸੱਜੀ ਲੱਤ 'ਚ ਲੱਗਿਆ। ਉਹਨੂੰ ਇਲਾਜ ਲਈ ਸਿਵਲ ਹਸਪੀਟਲ ਭੇਜਿਆ। ਇੱਕ ਅਸੀਂ ਇੱਥੋਂ ਹੁਣ ਨਵੀਂ FIR ਉਹਦੇ 307 ਦੀ ਦੇ ਰਹੇ ਹਾਂ।
ਕਿੰਨੇ ਕੁ ਮੁਕੱਦਮੇ ਦਰਜ ਨੇ ਇਹਦੇ?
ਇਹਦੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਤਾਂ ਸਾਡੇ ਸਦਰ ਖੰਨੇ ਦਾ ਹੀ ਮੁਕੱਦਮਾ ਦਰਜ ਹੈ। ਹੁਣ ਸਾਨੂੰ ਪਤਾ ਲੱਗ ਰਿਹਾ ਵੀ ਇਹ ਜਲੰਧਰ ਵੀ ਵਾਰਦਾਤਾਂ ਕਰਦਾ ਰਿਹਾ, ਸਮਰਾਲੇ ਵੀ ਕੀਤੀਆਂ। ਉਹ ਇਹਦੀ ਹੁਣ ਜਦੋਂ ਥੋੜਾ ਠੀਕ ਹੁੰਦਾ, ਇੰਟਰੋਗੇਸ਼ਨ ਚੱਲੂਗੀ, ਪਾਇਸ ਤੇ ਚੈੱਕ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਉਸ ਬਾਬਤ।
ਕਿਤੇ ਪੁਲਿਸ ਮੁਲਾਜ਼ਮ ਤਾਂ ਨਹੀਂ ਸੱਟ ਫੇਟ ਲੱਗੀ ਜਾਂ ਗੋਲੀ ਦੀ?
ਨਹੀਂ ਜੀ, ਉਹ ਸੱਟ ਤੋਂ ਬਚ ਗਿਆ। ਉਹਨੇ ਇੱਕੋ ਹੀ ਗੋਲੀ ਹਜੇ ਗੋਲੀ ਚਲਾਈ ਸੀ ਜਿਹੜੀ ਕੰਧ 'ਚ ਲੱਗੀ ਹੈ।
ਲੇਟੈਸਟ ਵਾਰਦਾਤ ਇਹਨੇ ਕਿਹੜੀ ਕੀਤੀ ਸੀ ਜੀ?
ਇਹਨੇ ਇੱਥੇ ਇੱਕ ਘਰ ਚੋਰੀ ਕੀਤੀ ਸੀ, ਉਹ 'ਚ ਕਾਫੀ ਗੋਲਡ ਵਗੈਰਾ ਚਲਾ ਗਿਆ ਸੀ। ਉਹੀ ਗੋਲਡ ਦੀ ਰਿਕਵਰੀ ਕਰਾਉਣ ਲੈ ਕੇ ਆਇਆ ਸੀ ਸਾਨੂੰ।
ਹੋਰ ਵੀ ਸਾਥੀ ਹੋ ਸਕਦੇ ਨਾਲ ਲੈ ਜੀ?
ਬਿਲਕੁਲ ਜੀ, ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਤੇ ਹੁਣ ਸਰ ਉਹਦੇ ਲੱਤ ਇੱਕੋ ਗੋਲੀ ਲੱਗੀ ਲੱਤ ਜੀ?
ਹਾਂਜੀ, ਉਹਦੇ ਹਜੇ ਫਿਲਹਾਲ ਇੱਕੋ ਹੀ ਚੱਲੀ ਹੈ।
ਦੂਸਰਾ ਹੈਗਾ ਕਿ ਕੱਲ ਇੱਕ ਚੋਰ ਦੇ ਨਾਲ ਪੁਲਿਸ ਦੀ ਐਕਸਚੇਂਜ ਆਫ ਫਾਇਰ the case ਵੀ ਹੋਇਆ ਸੀਗਾ ਤੇ ਇੱਕ ਸਾਡੇ ਇੱਥੇ ਕੁਝ ਚੋਰੀਆਂ ਇੱਕ ਅਰੁਣ ਕੁਮਾਰ ਨਾਂ ਦੇ ਪਰਸਨ ਨੇ ਉਹਨੂੰ ਅੰਜਾਮ ਦਿੱਤਾ ਸੀਗਾ। 92 ਨੰਬਰ FIR ਮਈ 2025 ਦੀ ਉਹਦੇ ਅਗੇਂਸਟ ਦਰਜ ਹੋਈ ਹੋਈ ਸੀਗੀ ਤੇ ਇਹਨੇ ਘਰ ਤੋਂ ਇਹਨੇ ਵੀ ਸੋਨੇ ਦੇ ਗਹਿਣੇ ਵਗੈਰਾ ਚੋਰੀ ਕੀਤੇ ਸੀਗੇ ਤੇ ਉਹ ਤੋਂ ਬਾਅਦ ਦੌਰਾਨੇ ਤਫਤੀਸ਼ ਜਦੋਂ ਟਰੇਸ ਹੋਇਆ ਤੇ ਪਤਾ ਲੱਗਿਆ ਅਰੁਣ ਕੁਮਾਰ ਨਾਂ ਦਾ ਪਰਸਨ ਹੈਗਾ ਤੇ ਇਹਨੂੰ ਫਿਰ ਫੜਿਆ ਗਿਆ ਤੇ ਇਹਦੇ ਕੋਲੋਂ ਵੀ ਕੁਝ ਰਿਕਵਰੀਆਂ ਹੋਈ। ਕੁਝ ਅੱਗੇ ਇਹਨੇ ਇੱਕ ਰੇਖਾ ਨਾਂ ਦੀ ਲੇਡੀ ਨੂੰ ਅੱਗੇ ਵੇਚਤੀ ਸੀਗੀ। ਆਪਣੇ ਕਹਿਣ ਮੁਤਾਬਿਕ ਨਸ਼ਾ ਕਰਨ ਦਾ ਆਦੀ ਹੈਗਾ ਤੇ ਇਹਨੇ ਉਹ ਜੋ ਰੇਖਾ ਨੂੰ ਜੋ ਅੱਗੇ ਜੁਐਲਰੀ ਵੇਚੀ ਤੇ ਉਦੋਂ ਜੋ ਵੀ ਇਹਨੂੰ ਪੈਸੇ ਮਿਲੇ, ਉਹਦਾ ਇਹਨੇ ਨਸ਼ਾ ਨੁਸ਼ਾ ਖਰੀਦ ਕੇ he consumed some drugs also, as per his statement. ਉਦੋਂ ਬਾਅਦ ਇਹਨੇ ਅੱਗੇ ਦੱਸਿਆ ਕਿ ਜੋ ਵੀ ਇਹਨੇ ਚੋਰੀ ਕੀਤੀ ਸੀਗੀ ਇਸ ਇਨਸੀਡੈਂਟ ਦੇ ਵਿੱਚ, ਉਹ ਅੱਗੇ ਜੋ ਗੋਲਡ ਦੀ ਜੋ ਆਰਟੀਕਲ ਸੀਗੇ, ਇਹਨੇ ਕਿਤੇ ਲੁਕੋ ਕੇ ਰੱਖੀ ਹੋਈ ਸੀਗੀ ਤੇ ਜਦੋਂ ਰਿਕਵਰੀ ਦੇ ਲਈ ਇਹਨੂੰ ਉੱਥੇ ਲੈ ਕੇ ਗਏ, ਉੱਥੇ ਇੰਸਟੈਡ ਆਫ ਜੂਲਰੀ ਉੱਥੇ ਇਹਨੇ ਇੱਕ ਦੇਸੀ ਕੱਟਾ ਲੁਕੋ ਕੇ ਰੱਖਿਆ ਸੀਗਾ। ਇਹਨੇ ਉਹ ਕੱਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਭੱਜਣ ਦੀ ਨੀਅਤ ਨਾਲ ਫਾਇਰਿੰਗ ਕੀਤੀ ਤੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਤੇ ਦੌਰਾਨੇ ਉਹ ਐਕਸਚੇਂਜ ਹੀ ਇਹਦੇ ਲੱਤ ਦੇ ਵਿੱਚ ਗੋਲੀ ਲੱਗੀ ਤੇ ਹੁਣ ਉਹ ਜੇਰੇ ਇਲਾਜ ਹੈਗਾ ਤੇ ਸਿਵਲ ਹਸਪੀਟਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ। ਇਹਦਾ ਵੀ ਫਿਰ ਕ੍ਰਾਈਮ ਰਿਕਾਰਡ ਵੀ ਅਸੀਂ ਦੌਰਾਨੇ ਇੰਟਰੋਗੇਸ਼ਨ ਨਿਕਲਿਆ ਤੇ ਇਹਨੇ ਕਾਫੀ ਸਾਰੀ ਚੋਰੀਆਂ ਨੂੰ ਕਰਨ ਦਾ ਇਹਨੇ ਹਾਮੀ ਭਰੀ ਹੈਗੀ। ਉਹਨਾਂ ਦੇ ਵਿੱਚੋਂ ਦੋ ਮੇਨ ਜੋ ਪਹਿਲਾਂ ਦੇ ਜੋ ਚੋਰੀ ਦੇ ਮੁਕੱਦਮੇ ਹੈ, ਉਹ ਤੁਹਾਡੇ ਨਾਲ ਵੀ ਅਸੀਂ ਸਾਂਝਾ ਕਰ ਦੇਂਗੇ। ਮੁਕੱਦਮਾ ਨੰਬਰ 172 2024 ਦਾ ਸਦਰ Khanna ਦਾ, ਇੱਕ 84/84 ਨੰਬਰ ਮੁਕੱਦਮਾ 2022 ਦਾ, ਉਹ ਸਿਟੀ 2 Khanna ਦਾ। ਇਹਦੇ ਕੋਲੋਂ ਇਹਦੇ ਨਾਲ ਨਾਲ ਕਿਉਂਕਿ ਸਨੈਚਿੰਗ ਵਗੈਰਾ ਵੀ ਕਰਦਾ ਸੀਗਾ ਤੇ ਇਹਦੇ ਕੋਲੋਂ 7 ਮੋਬਾਈਲ ਫੋਨਸ ਵੀ ਰਿਕਵਰ ਹੋਏ ਤੇ ਇਹਦੇ ਨਾਲ ਨਾਲ ਕੁਝ ਜੋ ਇਹਨੇ ਚੋਰੀ ਕੀਤੇ ਸੀਗੇ ਆਰਟੀਕਲਸ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ।
ਮੈਮ, ਇਹਦੀ ਫੈਮਿਲੀ ਮੈਂਬਰ ਦੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਵਿੱਚ?
ਫੈਮਿਲੀ ਮੈਂਬਰਸ ਦੀ ਅਜੇ ਤੱਕ ਨਹੀਂ। ਇਹਨੇ ਘਰੇ ਵੜ ਕੇ ਚੋਰੀ ਕੀਤੀ ਸੀਗੀ ਰਾਤ ਵਿੱਚ ਜਦੋਂ ਬਾਹਰ ਸੋ ਰਹੇ ਸੀਗੇ ਛੱਤ ਦੇ ਉੱਪਰ, ਉਸ ਵੇਲੇ ਚੋਰੀ ਕੀਤੀ ਗਈ ਹੈ ਤੇ ਚੋਰੀ ਕਰਨ ਦਾ ਆਦੀ ਹੈਗਾ। ਪੁਰਾਣੇ ਵੀ ਇਹਦੇ ਉੱਪਰ ਮੁਕੱਦਮੇ ਜੋ ਮੈਂ ਤੁਹਾਨੂੰ ਦੱਸੇ, ਉਹ ਵੀ ਨਿਕਲੇ। Khanna ਜ਼ਿਲ੍ਹਾ, Khanna ਸਬ ਡਿਵੀਜ਼ਨ ਦੇ ਹੀ ਹੈ ਮੋਸਟਲੀ, ਬਟ ਇਹਨੇ ਹਾਮੀ ਭਰੀ ਹੈ, ਹੋਰ ਵੀ ਥਾਵਾਂ ਤੇ ਇਹਨੇ ਚੋਰੀਆਂ ਕੀਤੀ ਹੈ। ਨੰਬਰ ਆਫ ਫੋਨਸ ਜੋ ਰਿਕਵਰ ਹੋਏ, ਉਹ ਜੋ ਇਹ FIRs ਹੈ ਉਹਨਾਂ ਤੋਂ ਘੱਟ ਹੈ, ਤਾਂ that means ਹੋਰ ਵੀ ਅੱਗੇ ਪਤਾ ਲੱਗੇਗਾ। ਤਫਤੀਸ਼ ਤੋਂ ਹੁਣ ਅੱਗੇ ਪਤਾ ਲੱਗੇਗਾ ਮੋਬਾਈਲ ਫੋਨਸ ਦਾ ਵੀ ਕਿ ਕਿੱਥੋਂ ਚੋਰੀ ਹੋਏ ਸੀਗਾ, ਉਹ ਵੀ ਸਾਰਾ ਟਰੇਸ ਹੋ ਜਾਏਗਾ।
ਅਜੇ ਤੁਸੀਂ ਇੱਕ ਰੇਖਾ ਨੂੰ ਗ੍ਰਿਫਤਾਰ ਕੀਤਾ,
ਰੇਖਾ, ਜਿਹੜੇ ਰੇਖਾ ਨੂੰ ਵੇਚਿਆ।
ਹਾਂ, ਰੇਖਾ ਨੂੰ ਇਹਨਾਂ
ਇਹ ਸਮਾਨ ਕਿ ਪਹਿਲਾਂ ਵੀ ਕਿਤੇ ਹੋਰ ਵੇਚਦਾ, ਉਹਨਾਂ ਨੂੰ ਕਿਸੇ ਨੂੰ ਟਰੇਸ ਕੀਤਾ ਤੁਸੀਂ?
ਨਹੀਂ, ਅੱਜ ਇਹਦੇ ਚੋਰੀ ਦਾ ਸਮਾਨ ਉਹਨੇ ਇਹਦੋਂ ਲਿੱਤਾ ਹੈਗਾ ਐਂਡ ਉਹਨੂੰ ਪਤਾ ਸੀਗਾ ਚੋਰੀ ਦਾ ਸਮਾਨ ਹੈਗਾ ਤੇ ਉਹ ਚੋਰੀ ਦੇ ਸਮਾਨ ਦੇ ਡੀਲ ਕਰਦੀ ਇਸ ਕਰਕੇ।
ਇਹ ਚੋਰੀ ਦਾ ਨਹੀਂ, ਜਿਹੜੇ ਹੋਰ ਦੋਸ਼ੀ ਨੇ ਜਿਹਨਾਂ ਨੂੰ ਪਹਿਲਾਂ ਸਮਾਨ ਵੇਚਦਾ ਰਿਹਾ।
ਅੱਗੇ ਕਰਨਾ ਹੈ, ਅੱਗੇ ਕਰਨਾ ਹੈ ਨਾ, ਉਹੀ ਅੱਗੇ ਹਜੇ ਕਰਨਾ ਹੈਗਾ, ਕਿਉਂਕਿ ਜੋ ਹੁਣ ਤੱਕ ਦੀ ਜੋ ਇਨਵੈਸਟੀਗੇਸ਼ਨ ਦੇ ਵਿੱਚ ਜੋ FIR ਸਾਹਮਣੇ ਆਈ ਹੈ, ਜੋ ਇਸ ਦੇ ਕੋਲੋਂ ਰਿਕਵਰੀ ਹੋਈ ਉਹ ਵਾਧੂ ਹੈਗੀ ਤੇ ਇਹਨੇ ਉਹ ਚੋਰੀ ਜਾਂ ਸਨੈਚਿੰਗ ਹੀ ਕੀਤਾ ਹੋਏਗਾ। 7 ਮੋਬਾਈਲ ਫੋਨਸ ਹੈ, ਇਹਨੇ ਇੱਕ ਸਨੈਚਿੰਗ ਦੀ ਸਾਨੂੰ ਦੱਸੀ ਹੈ। ਅੱਗੇ ਬਾਕੀ ਸਾਰੇ ਫੋਨਸ ਕਿੱਥੋਂ ਆਏ, ਉਹ ਸਾਰਾ ਪਤਾ ਲੱਗਣਾ ਹੈਗਾ ਅੱਗੇ ਤਫਤੀਸ਼। ਉਹ ਤਫਤੀਸ਼ ਦੌਰਾਨ ਹੀ ਕੱਲ ਦਾ ਇਨਸੀਡੈਂਟ ਹੋਇਆ ਹੈਗਾ। ਅੱਗੇ ਇਹਦੀ ਇੰਟਰੋਗੇਸ਼ਨ ਅਜੇ ਬਾਕੀ ਹੈਗੀ। ਹੋਰ ਵੀ ਇਹਨੂੰ ਪੁਲਿਸ ਰਿਮਾਂਡ ਤੇ ਅਸੀਂ ਲੈ ਕੇ ਆਏਂਗੇ ਦੁਬਾਰਾ ਤੇ ਇਹਦੀ ਤਫਤੀਸ਼ ਕਰਨੀ ਬਾਕੀ ਹੈ ਜੀ।
ਜਿਹੜੇ ਪਿਸਟਲ ਇਹਨੇ ਮੈਮ ਲੁਕੋ ਕੇ ਰੱਖਿਆ ਸੀਗਾ, ਜਿਹਨਾਂ ਫਾਇਰ ਕੀਤਾ, ਪੁਲਿਸ ਦੇ ਉੱਪਰ ਕੋਸ਼ਿਸ਼ ਕੀਤੀ, ਉਹ ਕਿੱਥੋਂ ਲੈ ਕੇ ਆਇਆ ਸੀ, ਲੱਗਿਆ ਪਤਾ ਜੀ?
ਉਹ ਹਜੇ ਕਿਉਂਕਿ ਕੱਲ ਤਾਂ ਅਸੀਂ ਤਾਂ ਰਿਕਵਰੀ ਗੋਲਡ ਆਰਟੀਕਲ ਦੀ ਕਰਨ ਗਏ ਸੀਗੇ, ਦੌਰਾਨੇ ਰਿਕਵਰੀ ਇਹਨੇ ਉਹ ਕਰਤਾ ਤੇ ਹੁਣ ਤਾਂ ਜੇਰੇ ਇਲਾਜ ਹੈਗਾ। ਜਦੋਂ ਵਾਪਸ ਫਿਟ ਹੋ ਜਾਏਗਾ ਤਾਂ ਅਸੀਂ ਵਾਪਸ ਉਹਨੂੰ ਰਿਮਾਂਡ ਤੇ ਲੈ ਕੇ ਆਏਂਗੇ ਤਾਂ ਕਿ ਪਤਾ ਲੱਗੇ ਕਿ ਕਿੱਥੋਂ ਲੈ ਕੇ ਆਇਆ ਸੀਗਾ ਤੇ ਹੋਰ ਵੀ ਅਗਰ ਹੋ ਸਕਦੇ ਨੇ ਵੈਪਨ ਨੂੰ ਯੂਜ਼ ਕਰਕੇ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਏ ਤਾਂ ਹੋਰ ਵੀ ਪਤਾ ਲੱਗੇਗਾ। ਹਜੇ ਇੰਟਰੋਗੇਸ਼ਨ ਇਹ ਨਹੀਂ ਹੋਣੀ ਬਾਕੀ ਇਹਦੀ।